ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਸਰ ਸਵਾਸਤਿਕ ਡਾਵਲਾ ਹੈ। ਮੈਂ ਪੰਜਾਬੀ ਯੂਨੀਵਰਸਿਟੀ ਸਟੂਡੈਂਟ ਹਾਂ, ਲਾਸਟ ਈਅਰ ਸਟੂਡੈਂਟ ਹਾਂ CSE ਦਾ।
ਠੀਕ ਹੈ।
ਤੇ
ਕਿੰਨੀ ਕੁ ਪਰੇਸ਼ਾਨੀ ਆ ਰਹੀ ਹੈ ਤੁਹਾਨੂੰ?
ਪਰੇਸ਼ਾਨੀ ਸਰ ਇਹ ਲਗਾ ਲਓ ਵੀ ਹਰ ਮੰਥ ਆਉਂਦੀ ਹੈ, ਹਰ ਵੀਕ ਆਉਂਦੀ ਹੈ, ਹਰ ਦਿਨ ਆਉਂਦੀ ਹੈ। ਅੱਛੀ ਗੱਲ ਹੈ, ਸਰਕਾਰ ਕੰਮ ਕਰ ਰਹੀ ਹੈ, ਸਲੋ ਹੀ ਸਹੀ ਪਰ ਚਲੋ ਕਰ ਰਹੀ ਹੈ। ਪਰ ਇਹ ਨਾ ਸਟੂਡੈਂਟ ਲਾਈਫ ਨੂੰ ਬਹੁਤ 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 ਜ਼ਿਆਦਾ ਨੁਕਸਾਨ ਪਹੁੰਚਾਉਂਦੀ ਹੈ ਇਹ ਚੀਜ਼ਾਂ। ਹਰ ਵਾਰ ਬੱਸ ਲੇਟ, ਹਰ ਵਾਰ ਸਰਵਿਸ ਲੇਟ, ਜਦੋਂ ਆਈਏ ਉਦੋਂ ਭੀੜ ਭੜੱਕਾ, ਬੈਠਣ ਨੂੰ ਥਾਂ ਨਹੀਂ ਮਿਲਦੀ ਟਿਕਟ ਲੈ ਕੇ ਵੀ, ਗੰਦਗੀ ਹਰ ਪਾਸੇ, ਲਾਲ ਲਾਲ ਹਰ ਪਾਸੇ। ਠੀਕ ਹੈ, ਮੈਂ ਸਵੇਰ 6:30 ਵਜੇ ਦਾ ਨਿਕਲਿਆ ਹੋਇਆ ਘਰ ਜਾਣ ਵਾਸਤੇ, ਮੈਂ ਮਲੇਰਕੋਟਲੇ ਜਾਣਾ। ਠੀਕ ਹੈ, ਇੱਕ ਬੱਸ ਆਈ ਹੈ ਉਦੋਂ ਦੀ, ਘੱਟੋ ਘੱਟ ਵੀ 200 ਤੋਂ 250 ਬੰਦਿਆਂ ਦਾ ਇਕੱਠ ਹੋਏਗਾ। ਉਹਦੇ ਚੋਂ ਵੀ ਹਾਰਡਲੀ 160, ਪਤਾ ਨਹੀਂ ਮੈਂ ਨੰਬਰ ਐਗਜ਼ੈਕਟਲੀ ਕਾਊਂਟ ਨਹੀਂ ਹੈ, ਪਰ ਪੂਰੀ ਭਰ ਕੇ ਗਈ ਹੈ ਬੱਸ। ਉਸ ਤੋਂ ਬਾਅਦ ਵੀ ਕਿੰਨੇ ਜਣੇ ਤੁਸੀਂ ਦੇਖ ਪਾ ਰਹੇ ਹੋ ਪਿੱਛੇ ਖੜੇ ਆ। ਠੀਕ ਹੈ, ਹੁਣ ਤੱਕ ਬੱਸ ਨਹੀਂ ਆਈ ਹੈ। ਮੈਂ ਕਿਸੇ ਤੋਂ ਪੁੱਛ ਰਿਹਾ ਤਾਂ ਕੋਈ ਐ ਨੂੰ ਇਸ਼ਾਰਾ ਕਰ ਦਿੰਦਾ, ਕੋਈ ਐ ਨੂੰ ਇਸ਼ਾਰਾ ਕਰ ਦਿੰਦਾ ਵੀ ਜਿਹੜੇ ਇੱਥੇ ਫੈਕਲਟੀ ਹੈਗੀ ਹੈ ਇਨਕੁਆਇਰੀ ਵਾਲੀ ਜਾਂ ਵਿੰਡੋਜ਼ ਵਾਲੀ, ਕੋਈ ਸਾਥ ਨਹੀਂ ਦੇ ਰਿਹਾ। ਖਾਲੀ ਵੋਟਾਂ ਨੇ, ਵੋਟਾਂ ਜੇਬ 'ਚ ਨੇ। ਠੀਕ ਹੈ, ਉਹ ਆਪ ਘਰੇ ਨੇ, ਵਧੀਆ ਬ੍ਰੈਡ ਬਟਰ ਬ੍ਰੈਕਫਾਸਟ ਹੈ। ਆ ਸਾਨੂੰ ਦੇਖ ਲਓ, ਨਾ ਚਾਹ ਦਾ ਪਤਾ ਨਾ ਪਾਣੀ ਦਾ ਪਤਾ।
ਘਰ ਜਾ ਰਹੇ ਹੋਵੋਗੇ, ਛੁੱਟੀ ਹੋਏਗੀ ਵੀ ਤਾਂ ਕਰਕੇ ਜਾ ਰਹੇ ਹੋ?
ਬਿਲਕੁਲ ਸ਼ੋਰ, ਹਾਂਜੀ, ਵੀਕਐਂਡ ਹੈ, ਘਰ ਜਾਣਾ ਚਾਹੁੰਦੇ ਆ, ਘਰ ਜਾਣ 'ਚ ਹਰ ਵਾਰ ਡਿਲੇ ਹੋ ਜਾਂਦੇ ਆ।
6 ਵਜੇ ਦੇ ਖੜੇ ਹੋ?
6:30 ਦੇ ਮੈਂ 6 ਵਜੇ ਤਾਂ ਨਿਕਲਿਆ, 6:30 ਮੈਂ ਇੱਥੇ ਪਹੁੰਚ ਗਿਆ ਸੀ ਆ ਕੇ।
ਇੱਕ ਵਾਰੀ ਕਰ ਦਿਓ, ਇੱਕ ਹੋਰ ਕਰ ਦਿਓ।
ਸਰ, ਕੱਚੇ ਮੁਲਾਜ਼ਮਾਂ ਨੂੰ ਪੱਕੇ ਕਰਨ ਦੀਆਂ ਮੰਗਾਂ ਨੇ, ਮਹਿਕਮੇ ਦੇ ਵਿੱਚ 10,000 ਨਵੀਆਂ ਬੱਸਾਂ ਪਾਉਣ ਦੀਆਂ ਮੰਗਾਂ ਨੇ, ਸੰਗਰੂਰ ਜੇਲ੍ਹ ਵਿੱਚ ਬੰਦੇ ਮੁਲਾਜ਼ਮ ਸਾਡੇ ਬੰਦ ਨੇ, ਉਹਨਾਂ ਨੂੰ ਰਿਹਾ ਕਰਨ ਦੀ ਮੰਗ ਆ, ਉਹਨਾਂ ਨੂੰ ਰੂਟ 'ਤੇ ਪਾਉਣ ਦੀ ਮੰਗ ਹੈ। ਜਿਹੜੇ ਬੰਦੇ ਕੱਚੇ ਵਾਲੇ ਰੂਟ 'ਤੇ ਨਹੀਂ ਪਾਏ, ਪਰਚੇ ਕੀਤੇ ਆ, ਉਹਨਾਂ ਦੇ ਗਲਤ ਪਰਚੇ ਕੀਤੇ ਆ, ਉਹਨਾਂ ਪਰਚਿਆਂ ਨੂੰ ਰੱਦ ਕੀਤਾ ਜਾਵੇ। ਸਾਰੀਆਂ ਮੁਲਾਜ਼ਮਾਂ ਦੀਆਂ ਮੰਗਾਂ ਜਾਇਜ਼ ਨੇ। ਮੁੱਖ ਮੰਤਰੀ ਸਾਹਿਬ ਆਪ ਕਹਿ ਚੁੱਕੇ ਆ ਕਿ ਮੰਗਾਂ ਇਹਨਾਂ ਦੀਆਂ ਸਾਰੀਆਂ ਜਾਇਜ਼ ਨੇ, ਸੋ ਕਿਰਪਾ ਕਰਕੇ ਜਿਹੜੀਆਂ ਮੰਗਾਂ 'ਤੇ ਸਹਿਮਤੀ ਬਣਾਈ ਆ ਮੁੱਖ ਮੰਤਰੀ ਸਾਹਿਬ ਨੇ, ਉਹ ਮੰਗਾਂ ਪੂਰੀਆਂ ਕੀਤੀਆਂ ਜਾਣ, ਮਹਿਕਮੇ ਨੂੰ ਨਵੀਆਂ ਬੱਸਾਂ ਦਿੱਤੀਆਂ ਜਾਣ, ਨਵੀਂ ਭਰਤੀ ਕੀਤੀ ਜਾਵੇ, ਮਹਿਕਮੇ ਦੀਆਂ ਜੜ੍ਹਾਂ ਲੰਬੀਆਂ ਹੋਰ ਹੋਣ, ਤਾਂ ਕਿ ਜਿਹੜੀਆਂ ਬੱਸਾਂ ਸਾਡੇ ਕੋਲ 10,000 ਬੱਸਾਂ ਦੀ ਅਸੀਂ ਮੰਗ ਕਰਦੇ ਹਾਂ, ਬੱਸਾਂ ਜਿਹੜੀ ਹੋਵੇ ਸਾਡੇ ਕੋਲ 10,000, ਜਨਤਾ ਨੂੰ ਪਰੇਸ਼ਾਨ ਨਾ ਹੋਣਾ ਪਵੇ, ਜਨਤਾ ਆਰਾਮਦਾਰੀ ਨਾਲ ਵਧੀਆ ਤਰੀਕੇ ਨਾਲ ਬੱਸਾਂ ਦੇ ਵਿੱਚ ਸਫ਼ਰ ਕਰ ਸਕੇ।
ਸਟ੍ਰਾਈਕ ਕਦੋਂ ਤੱਕ ਰਹੂ, ਕਿੰਨੀਆਂ ਬੱਸਾਂ ਬੰਦ ਹੋਣਗੀਆਂ?
ਹਾਂਜੀ।
ਹੜਤਾਲ ਕਦੋਂ ਤੱਕ ਜਾਰੀ ਰਹੂ ਤੇ ਬੱਸਾਂ ਕਿੰਨੀਆਂ ਬੰਦ?
ਹੜਤਾਲ ਸਰ ਹਲੇ ਜਾਰੀ ਹੈ, ਕੱਲ੍ਹ ਦੁਪਹਿਰ 12 ਵਜੇ ਤੋਂ ਹੜਤਾਲ ਜਾਰੀ ਹੈ ਜੀ। ਹਲੇ ਜਥੇਬੰਦੀ ਵੱਲੋਂ ਕੋਈ ਹਲੇ ਹੋਰ ਮੈਸੇਜ ਨਹੀਂ ਆਇਆ ਕਿ ਹੜਤਾਲ ਅੱਗੇ ਕੀ ਕਰਨਾ ਹੜਤਾਲ ਦਾ। ਹਲੇ ਕੋਈ ਕੱਲ੍ਹ ਟਰਾਂਸਪੋਰਟ ਸੈਕਟਰੀ ਸਾਹਿਬ ਨਾਲ ਮੀਟਿੰਗ ਚੱਲੀ ਸੀ, ਪਰ ਮੀਟਿੰਗ ਬੇਸਿੱਟਾ ਰਹੀ ਆ। ਸਾਡੀ ਸਰਕਾਰ ਨੂੰ ਮੰਗ ਹੈ ਕਿ ਮੀਟਿੰਗ ਬੁਲਾਓ, ਜਥੇਬੰਦੀ ਨੂੰ ਵੱਲੋਂ ਨਾਲ ਮੀਟਿੰਗ ਕਰੋ, ਮੁਲਾਜ਼ਮਾਂ ਦੀਆਂ ਮੰਗਾਂ ਦਾ ਹੱਲ ਕਰੋ। ਸਾਡਾ ਕੋਈ ਸ਼ੌਂਕ ਨਹੀਂ ਰੋਜ਼ ਰੋਜ਼ ਹੜਤਾਲਾਂ ਕਰਨ ਦਾ। ਸਾਡੀਆਂ ਮੰਗਾਂ ਦਾ ਹੱਲ ਕਰੋ, ਕੱਚੇ ਮੁਲਾਜ਼ਮਾਂ ਨੂੰ ਪੱਕੇ ਕਰੋ, ਮਹਿਕਮੇ ਨਵੀਆਂ ਬੱਸਾਂ ਪਾਓ, ਲੋਕਾਂ ਨੂੰ ਮਾੜਾ ਮੋਟਾ ਸੁੱਖ ਦਾ ਸਾਹ ਮਿਲਣਾ ਸਕੇ ਤੇ 10,000 ਬੱਸਾਂ ਪਾ ਕੇ ਪੰਜਾਬ ਦੀ ਸਹੂਲਤ ਨੂੰ ਵਧੀਆ ਸਹੂਲਤ ਬਣਾਓ।
ਕਿੰਨੇ ਕੁ ਰੂਟ ਪ੍ਰਭਾਵਿਤ ਹੋਏ ਆ ਜੀ?
ਸਰ, 7500 ਦੇ ਨੇੜੇ ਤੇੜੇ ਮੁਲਾਜ਼ਮ ਹੜਤਾਲ 'ਤੇ ਆ ਤੇ ਮੇਰੇ ਹਿਸਾਬ ਨਾਲ ਵੀ ਪੂਰੇ ਪੰਜਾਬ ਦੇ ਘੱਟੋ ਘੱਟ ਵੀ 95 ਤੋਂ 97% ਰੂਟ ਪ੍ਰਭਾਵਿਤ ਆ।